ਲੈਂਡ ਪਾਲਿਸੀ ਦੇ ਵਿਰੋਧ ਦੇ ਵਿੱਚ ਕਾਂਗਰਸ ਵੱਲੋਂ ਪਟਿਆਲਾ ਪੁੱਡਾ ਭਵਨ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਅਤੇ ਰਾਜਾ ਵੜਿੰਗ ਨੇ ਉਹਨਾਂ ਦੀ ਅਗਵਾਈ ਕੀਤੀ ਹੈ। ਅਤੇ ਰਾਜਾ ਵੜਿੰਗ ਨੇ ਇਹ ਗੱਲ ਕਹੀ ਹੈ ਕਿ ਜਿਹੜੀ ਸਰਕਾਰ ਇੰਨੇ ਵਾਅਦੇ ਕਰਕੇ ਪੰਜਾਬ ਦੇ ਵਿੱਚ ਆਈ ਸੀ, ਹੁਣ ਉਸ ਕੋਲ ਪੈਸਾ ਨਹੀਂ ਹੈ ਵਾਅਦੇ ਪੂਰੇ ਕਰਨ ਲਈ ਅਤੇ ਉਹਨਾਂ ਨੇ ਜਿਹੜੀ ਜ਼ਮੀਨ ਹੈ ਉਹ ਕਿਸਾਨਾਂ ਤੋਂ ਖੋਹ ਕੇ ਵਪਾਰੀਆਂ ਨੂੰ ਦੇਣੀ ਹੈ ਤੇ ਵਪਾਰੀਆਂ ਨੇ ਮੋਟੇ ਪੈਸੇ ਪੰਜਾਬ ਸਰਕਾਰ ਨੂੰ ਦੇਣੇ ਨੇ ਅਤੇ ਪੰਜਾਬ ਸਰਕਾਰ ਦੀ ਇਹ ਇੱਕ ਨੀਤੀ ਹੈ ਕਿ ਅਸੀਂ ਜਿਹੜੇ ਵਾਅਦੇ ਨੇ ਉਹ ਪੈਸੇ ਨਾਲ ਪੂਰੇ ਕਰ ਲਵਾਂਗੇ। ਕਿਸਾਨਾਂ ਦੀ ਜ਼ਮੀਨ ਹੈ, ਕਿਸਾਨਾਂ ਨਾਲ ਹੀ ਵਾਅਦੇ ਕਰੇ ਸੀ, ਆਮ ਵਰਗ ਨਾਲ ਜਿਹੜੇ ਵਾਅਦੇ ਕਰੇ ਸੀ, ਪੰਜਾਬੀਆਂ ਦਾ ਪੈਸਾ ਲੁੱਟ ਕੇ ਪੰਜਾਬੀਆਂ ਨੂੰ ਹੀ ਦੇਣਾ ਹੈ। ਵਾਹ ਓ ਕੇਜਰੀਵਾਲਾ, ਤੂੰ ਬੜਾ ਸ਼ਾਤਰ ਨਿਕਲਿਆ ਤੇ ਪੰਜਾਬ ਨੂੰ ਲੁੱਟਣ ਦੀਆਂ ਗੱਲਾਂ ਕਰਦਾ ਹੈ। ਐਵੇਂ ਅਸੀਂ ਨਹੀਂ ਲੁੱਟਣ ਦੇਣਾ। ਕਾਂਗਰਸ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਨਾਲ ਖੜੀ ਹੈ। ਕੀ ਕਹਿਣਾ ਰਾਜਾ ਵੜਿੰਗ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
50,000 ਏਕੜ ਇਹ ਜ਼ਮੀਨ ਅਕਵਾਇਰ ਕਰਨੀ ਚਾਹੁੰਦੇ ਨੇ ਸਰਦਾਰ ਕਿੰਦਰ ਸਿੰਘ। 50,000 ਏਕੜ, 28,000 ਏਕੜ ਚੰਡੀਗੜ੍ਹ ਦੀ ਜ਼ਮੀਨ 1953 ਚੰਡੀਗੜ੍ਹ ਬਣਾਉਣ ਵੇਲੇ ਅਕਵਾਇਰ ਹੋਈ ਸੀ। ਅੱਜ ਤੱਕ 10 ਤੋਂ 15% ਪਲਾਟ ਚੰਡੀਗੜ੍ਹ 'ਚ ਖਾਲੀ ਪਏ ਹੈ, ਜਿਹੜਾ 1953 ਚ ਅਕਵਾਇਰ ਹੋਇਆ ਸੀ। ਤੇ 50,000 ਅਚਨਚੇਤ ਕੀ ਜ਼ਰੂਰਤ ਪੈ ਗਈ? ਇਹ ਕਿਸੇ ਦੀ ਡਿਮਾਂਡ ਨਹੀਂ ਸੀ। ਆ ਮਗਰ ਨੂੰ ਬੜਾ ਚੁੱਪ ਕਰਾ ਲੈਣਾ। ਇਹ ਡਿਮਾਂਡ ਨਹੀਂ ਸੀ ਸੱਜਣੋ, ਇਹ ਸਮਝੋ ਕਿ ਖੁੰਢਾਂ ਤੇ ਜਾ ਕੇ ਐਵੇਂ ਆਪਾਂ ਲਾਲਾ ਲਾਲਾ ਕਰਨ ਨਾਲੋਂ ਹੈਨਰੀ ਜੀ ਉਹਨਾਂ ਨੂੰ ਸਮਝਾਓ ਕਿ ਜੇ ਚੰਡੀਗੜ੍ਹ ਹਿਮਾਚਲ ਜੇ ਹਰਿਆਣੇ ਤੇ ਪੰਜਾਬ ਦੀ ਰਾਜਧਾਨੀ ਨਹੀਂ ਹਜੇ 28,000 ਕਿੱਲਾ ਪੂਰਾ ਵਸ ਸਕਿਆ ਤੇ 50,000 ਕਿਲੋ ਵਧਿਆ ਬਣਿਆ। ਸੋ ਇਹਦਾ ਕੰਮ ਕੀ ਹੈ? ਇਹ ਵਿਉਂਤ ਕਿਉਂ ਲਿਆਂਦੀ ਗਈ? ਇਹ ਵਿਉਂਤ ਇਸ ਕਰਕੇ ਲਿਆਂਦੀ ਗਈ ਕਿ ਜਿਹੜੇ ਵਾਅਦੇ ਕੀਤੇ 1000 ਰੁਪਏ ਦਾ ਵਾਅਦਾ ਕੀਤਾ, 2500 ਪੈਨਸ਼ਨ ਦਾ, ਹੋਰ ਅਨੇਕਾਂ ਵਾਅਦੇ ਕੀਤੇ ਹੈ, ਇਹਨਾਂ ਕੋਲੇ ਪੈਸਾ ਨਹੀਂ ਹੈ। ਇਸ ਪੈਸੇ ਦੇ ਨਾਲ ਜਿਹੜੀ ਇਹ ਸੀਐਲਯੂ ਬਦਲਣਗੇ, ਪੈਸਾ ਆਏਗਾ ਤੇ ਅਸੀਂ ਵਾਅਦੇ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਤਾਂ ਇਹ ਸਕੀਮ ਹੈ। ਦੂਜਾ ਸਕੀਮ ਕੀ ਹੈ ਇਹਦੇ ਵਿੱਚ? ਅੰਦਰ ਖਾਤੇ ਜਾਂਦੇ ਚੋਰ ਦੀ ਪੱਗ ਸਹੀ, ਜਿਵੇਂ ਲੋਕ ਕਹਿੰਦੇ ਵੀ ਜਾਂਦੇ ਚੋਰ ਦੀ ਪੱਗ, ਸਰਕਾਰ ਜਾ ਰਹੀ ਹੈ। ਇਹ ਕੰਧ ਤੇ ਲਿਖਿਆ ਪਿਆ, ਪਤਾ ਨਹੀਂ ਲੰਗੋਟੀ ਵੀ ਪੱਗ ਵੀ ਕਹਿੰਦੇ ਸਾਡੇ ਵੀ, ਤੁਹਾਡੇ ਲੰਗੋਟੀ ਕਹਿੰਦੇ ਹੋਣੇ। ਚਲੋ, ਜਾਂਦੇ ਚੋਰ ਦੀ ਲੰਗੋਟੀ ਸਹੀ। ਇਹ ਕੀ ਆ ਕੇ ਭੈਣ ਜੀ ਜ਼ਰਾ ਸੁਣੋ, ਇਹਨਾਂ ਨੇ ਜਿਹੜਾ ਕਿੱਲਾ ਆ ਗਿਆ, ਜਿਹਦਾ ਕਿੱਲਾ ਆ ਗਿਆ, ਉਹਨੂੰ 1000 ਗਜ਼ ਦਾ ਰਿਹਾਇਸ਼ੀ ਇੱਕ ਜਗ੍ਹਾ ਦੇਣੀ ਹੈ ਮਕਾਨ ਬਣਾਉਣ ਨੂੰ, 1000 ਗਜ਼ ਦੀ ਕਿੱਲੇ, ਤੇ 200 ਗਜ਼ ਸ਼ੋਰੂਮ ਪਾਉਣ ਨੂੰ ਦੇਣਾ, ਕਮਰਸ਼ੀਅਲ ਕਹਿੰਦੇ ਆ, ਕਾਰੋਬਾਰ ਕਰਨਾ। ਤੇ ਦੂਜੀ ਜ਼ਮੀਨ ਰੱਖਣੀ ਹੈ ਸਰਕਾਰ ਨੇ, ਇਹ ਕਿੱਲੇ ਵਾਲੇ ਨੂੰ ਦੇਣਾ। ਜਿਹਦੇ 9 ਕਿੱਲੇ ਆ ਗਏ, 9, ਉਹਨੂੰ 3 ਕਿੱਲੇ ਦੇਣੇ ਆ, 3, ਯਾਨੀ ਕਿ 30%, 30%। ਜੇ ਕਿਸੇ ਦੇ 50 ਆ ਗਏ, ਸਿੰਗਲਾ ਸਾਹਿਬ, ਵਾਈਸ ਪ੍ਰਧਾਨ ਸਾਹਿਬ, ਜੇ 50 ਕਿੱਲੇ ਆ ਗਏ, ਉਹਨੂੰ ਇਹਨਾਂ ਨੇ 30 ਕਿੱਲੇ ਇੱਕ ਥਾਂ ਤੇ ਇਕੱਠੇ ਕਰਕੇ ਦੇਣੇ, ਅੱਡ ਅੱਡ ਨਹੀਂ, ਯਾਨੀ ਕਿ 60%। 50 ਕਿੱਲੇ ਕਿਸੇ ਜ਼ਿਮੀਂਦਾਰ ਕੋਲੇ ਹੈ ਨਹੀਂ ਇਹਨਾਂ ਸ਼ਹਿਰਾਂ 'ਚ। ਉਹ 50 ਕਿੱਲੇ ਵਪਾਰੀਆਂ ਨੇ ਚੱਕੇ ਹੋਏ ਆ। ਉਹਦੇ 50 ਆ ਗਏ ਤੇ ਇੱਕ ਥਾਂ ਤੇ ਉਹਨੂੰ ਊਂਸਰ ਸਾਹਿਬ, ਸ਼ੀਤਲ ਜੀ, 30 ਕਿੱਲਿਆਂ ਦਾ ਟੱਕ ਦੇ ਦੇਣਗੇ। ਤੇ 30 ਕਿੱਲਿਆਂ ਦੇ ਟੱਕ ਨੂੰ ਜਿਹੜੀ ਉੱਤੇ ਸੜਕਾਂ, ਸੀਵਰੇਜ, ਲਾਈਟਾਂ, ਆਬਾਦ ਕਲੋਨੀ ਕਰਕੇ ਦੇਣਗੇ। ਉਹਨੂੰ 60%, ਕਿੱਲੇ ਵਾਲੇ ਨੂੰ 30%। ਇਹ ਕਿਉਂ ਬਈ? ਤੇ ਜਿਹਨੂੰ 30 ਕਰੋੜ ਰੁਪਇਆ ਕਿੱਲੇ ਦਾ ਖਰਚਾ ਆਉਂਦਾ, ਸਰਦਾਰ ਮੀਡੀਆ ਵਾਲੇ, ਮਾਂ ਬੋਲੀ ਪੰਜਾਬ ਸਾਹਿਬ, 1 ਕਰੋੜ ਰੁਪਇਆ ਇੱਕ ਕਿੱਲੇ ਦੀ ਡਿਵੈਲਪਮੈਂਟ ਦਾ ਖਰਚਾ ਹੁੰਦਾ ਹੈ। ਤੇ 30 ਕਿੱਲੇ ਦਾ ਕਿੰਨਾ ਹੋ ਗਿਆ? 30 ਕਰੋੜ। ਤੇ ਜਿਹਨੂੰ 30 ਕਰੋੜ ਦੀ ਕਲੋਨੀ ਬਣੀ ਬਣਾਈ ਮਿਲ ਗਈ ਤੇ ਇਕੱਠੇ ਕਿੱਲੇ ਮਿਲ ਗਏ ਇੱਕ ਥਾਂ ਤੇ, ਜਿਹੜੇ ਅੱਡ ਅੱਡ, ਉਹਦੇ ਤੋਂ ਸਮਾਨ ਜੇਲ੍ਹ ਚ ਲੈ ਜਾਣਗੇ। ਉਹਦਾ ਸਾਰਾ ਆਪਣੋ ਆਪਣਾ ਜਿਹੜਾ ਦਾਅ ਲੱਗਿਆ ਉਹਨੇ ਲੈ ਕੇ।